ਉਹ ਸਿੱਟੀ ਗਈ ਜਾਂ?
ਹਾਂਜੀ, ਬਹੁਤ ਹੀ ਦਰਦਨਾਕ ਉਹਨਾਂ ਦੀ ਡੈੱਡ ਬੋਡੀ। ਮੈਂ ਫੋਟੋ ਵੇਖੀ ਹੈ ਜੀ ਹਜੇ। ਮੈਨੂੰ ਫੋਟੋ ਦੇਖ ਕੇ ਇੰਨਾ ਜ਼ਿਆਦਾ ਫੀਲ ਹੋ ਰਿਹਾ ਕਿ ਬਹੁਤ ਜ਼ਿਆਦਾ ਦਰਦਨਾਕ ਤਰੀਕੇ ਨਾਲ।
ਮਾਪਿਆਂ ਦਾ ਸੋਹਣਾ ਜਵਾਨ ਪੁੱਤ, ਜਿਹਨੇ ਹੁਣ ਆਪਣੀ ਸਕੂਲ ਦੀ ਪੜ੍ਹਾਈ ਤਕਰੀਬਨ ਪੂਰੀ ਹੀ ਕਰ ਲਈ ਸੀ ਅਤੇ ਉਹ ਆਪਣੇ ਦੋਸਤਾਂ ਦੇ ਨਾਲ ਘਰ ਤੋਂ ਬਾਹਰ ਗਿਆ ਸੀ। ਉਹ ਦੋਸਤ ਉਸ ਨੂੰ ਇਹ ਕਹਿ ਕੇ ਬਾਰ-ਬਾਰ ਫੋਨ ਕਰਕੇ ਸੱਦਦੇ ਰਹੇ, ਪਰ ਨਹੀਂ ਪਤਾ ਸੀ ਕਿ ਉਹਨਾਂ ਦੀ ਮਨਸ਼ਾ ਕੀ ਹੈ। ਬਹੁਤ ਹੀ ਦਰਦਨਾਕ ਤਰੀਕੇ ਦੇ ਨਾਲ ਇਸ ਮੁੰਡੇ ਦੀ ਜਾਨ ਗਈ ਹੈ। ਜਿਸ ਕਿਸੇ ਨੇ ਵੀ ਇਸ ਦੇ ਮ੍ਰਿਤਕ ਸਰੀਰ ਦੀ ਫੋਟੋ ਦੇਖੀ ਹੈ, ਉਹ ਦੇਖਣ ਤੋਂ ਬਾਅਦ ਉਸ ਦੀ ਰੂਹ ਕੰਬ ਗਈ। ਉਸ ਦੇ ਜਾਣ ਪਛਾਣ ਵਾਲੇ ਅਤੇ ਦੋਸਤ ਦੱਸਦੇ ਨੇ ਕਿ ਉਸ ਮੁੰਡੇ ਦੀ ਪਛਾਣ ਹੀ ਨਹੀਂ ਹੋ ਪਾ ਰਹੀ। ਉਸ ਦੇ ਨਾਲ ਇੰਨੀ ਬੇਰਹਿਮੀ ਕੀਤੀ ਗਈ ਹੈ ਕਿ ਉਹ ਤੜਫ ਤੜਫ ਕੇ ਆਪਣੀ ਜਾਨ ਦੇ ਚੁੱਕਿਆ ਹੋਵੇਗਾ। ਜ਼ਿਲ੍ਹਾ ਪੁਲਿਸ ਮੁਖੀ ਤੁਸ਼ਾਰ ਗੁਪਤਾ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਦੱਸਿਆ ਗਿਆ ਕਿ ਕਿੰਜ ਇਹ ਸਾਰੀ ਘਟਨਾ ਨੂੰ ਸੁਲਝਾ ਲਿਆ ਗਿਆ ਹੈ ਅਤੇ 12 ਘੰਟੇ ਦੇ ਅੰਦਰ ਸੁਲਝਾਉਣ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਕੌਣ-ਕੌਣ ਫੜਿਆ ਗਿਆ, ਆਖਿਰਕਾਰ ਕੀ ਉਹਨਾਂ ਦੀ ਰੰਜਿਸ਼ ਅਤੇ ਦੁਸ਼ਮਣੀ ਸੀ ਮੁੰਡੇ ਦੇ ਨਾਲ, ਉਹਨਾਂ ਨੂੰ ਵੀ ਕਾਬੂ ਕਰ ਲਿਆ ਗਿਆ। ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਤੇ ਇਸ ਦੇ ਵਿੱਚ ਤਿੰਨ ਜਾਣਿਆਂ ਨੂੰ ਕਾਬੂ ਕੀਤਾ ਗਿਆ ਹੈ। ਸਕੂਲ ਦੇ ਮੁੰਡੇ ਦੀ ਜਾਨ ਲੈਣ ਤੋਂ ਬਾਅਦ ਹੁਣ ਇਸ ਪੂਰੀ ਘਟਨਾ ਨੂੰ ਸਾਫ਼ ਕੀਤਾ ਗਿਆ। ਦੱਸ ਦਈਏ ਕਿ 23 ਤਰੀਕ ਨੂੰ ਹੀ ਮੰਗਤ ਸਿੰਘ ਪੁੱਤਰ ਬੰਸਾ ਸਿੰਘ ਵਾਸੀ ਥਾਂਦੇਵਾਲਾ ਦੀ ਮ੍ਰਿਤਕ ਦੇਹ ਡੱਬਵਾਲੀ ਰੋਡ ਅਧੀਨ ਆਉਂਦੇ ਪੁਲ ਤੋਂ, ਨਹਿਰ ਤੋਂ ਹੀ ਮਿਲੀ ਸੀ। ਮ੍ਰਿਤਕ ਮੰਗਤ ਸਿੰਘ ਦੇ ਚਾਚਾ ਜਸਵੰਤ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਉਹ ਆਪਣੇ ਪੁੱਤ ਨੂੰ ਫੋਨ ਕਰਦੇ ਰਹੇ, ਪਰ ਉਸਨੇ ਫੋਨ ਨਹੀਂ ਚੁੱਕਿਆ, ਜਿਸ ਮਗਰੋਂ BNS ਥਾਣਾ ਸਦਰ ਸ੍ਰੀ ਮੁਕਤਸਰ ਸਾਹਿਬ ਬਰਖਿਲਾਫ ਜੁਵੇਨਾਈਲ ਦਲੀਪ ਸਿੰਘ ਉਰਫ ਦੀਪੂ ਪੁੱਤਰ ਸ਼ੀਰਾ ਸਿੰਘ ਅਤੇ ਜਗਨਾਮ ਸਿੰਘ ਪੁੱਤਰ ਉਰਫ ਜੱਗ ਪੁੱਤਰ ਸ਼ਮਸ਼ੇਰ ਸਿੰਘ ਵਾਸੀਆਂ ਥਾਂਦੇਵਾਲਾ ਦਰਜ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਨਾਬਾਲਿਗ ਨੇ ਅਤੇ ਇਹਨਾਂ ਦੇ ਵੱਲੋਂ ਅਜਿਹਾ ਕਾਰਾ ਕਰਨ ਤੋਂ ਬਾਅਦ ਉਹਨਾਂ ਨੇ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਵੀ ਹਮੇਸ਼ਾ ਹਮੇਸ਼ਾ ਦੇ ਲਈ ਖਤਮ ਕਰ ਦਿੱਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਨੇ ਦੱਸਿਆ ਕਿ ਆਧੁਨਿਕ ਢੰਗ ਤਰੀਕਿਆਂ ਦੀ ਵਰਤੋਂ ਕਰਦੇ ਹੋਏ ਉਕਤ ਜੁਵੇਨਾਈਲ ਦਲੀਪ ਸਿੰਘ ਅਤੇ ਜਗਨਾਮ ਨੂੰ ਕਾਬੂ ਕੀਤਾ ਗਿਆ। ਮੁੱਢਲੀ ਪੁੱਛਗਿੱਛ ਦੇ ਦੌਰਾਨ ਮੰਗਤ ਸਿੰਘ ਦੇ ਜਾਨ ਲੈਣ ਦੀ ਜਦੋਂ ਰੰਜਿਸ਼ ਦੀ ਵਜ੍ਹਾ ਪੁੱਛੀ ਜਾਂਦੀ ਹੈ ਤਾਂ ਦੱਸਿਆ ਗਿਆ ਕਿ ਮੰਗਤ ਸਿੰਘ ਜੋ ਕਿ ਜੁਵੇਨਾਈਲ ਦੀ ਭੈਣ ਤੇ ਅੱਖ ਰੱਖਦਾ ਸੀ, ਇਸ ਦੇ ਕਾਰਨ ਹੀ ਲੋਹੇ ਦੀ ਰਾਡ ਮੰਗਤ ਸਿੰਘ ਦੇ ਸਿਰ ਦੇ ਵਿੱਚ ਮਾਰ ਕੇ ਉਸ ਦੀ ਜਾਨ ਲਈ ਗਈ ਹੈ। ਉਹਨਾਂ ਕਿਹਾ ਕਿ ਉਕਤ ਵਿਅਕਤੀਆਂ ਨੂੰ ਮਾਨਯੋਗ ਅਦਾਲਤ ਵਿਖੇ ਪੇਸ਼ ਕਰਕੇ ਹੁਣ ਰਿਮਾਂਡ ਹਾਸਿਲ ਕੀਤਾ ਜਾਣਾ ਹੈ, ਜਿਸ ਤੋਂ ਬਾਅਦ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਕਿ ਹੋਰ ਵੀ ਖੁਲਾਸੇ ਹੋ ਸਕਣ।
ਕੀ ਹੈ?
ਮੇਰਾ ਨਾਮ ਜੀ ਨਿਰਮਲ ਸਿੰਘ ਆ, ਪਿੰਡ ਮੇਰਾ ਵਾਹਿਮਤਰਾ, ਮੇਰੇ ਰਿਸ਼ਤੇਦਾਰ ਹੈ।
ਓਕੇ, ਕੀ ਹੋਇਆ, ਕੀ ਘਟਨਾ ਕੀ ਹੋਈ ਹੈ?
ਤੇ ਇਹਨਾਂ ਨੇ ਇਕੱਠੇ ਮੁੰਡੇ ਪੜ੍ਹਦੇ ਸੀਗੇ।
ਓਕੇ।
ਤੇ ਕੋਈ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀਗੀ। ਤੇ ਇਹਨਾਂ ਨੇ ਜਦੋਂ ਉਹਨੂੰ ਸੱਦਿਆ ਘਰੋਂ, ਉਦੋਂ ਇਹਨਾਂ ਨੂੰ ਕੁਝ ਪਤਾ ਸੀ ਘਰਦਿਆਂ ਨੂੰ ਵੀ ਫਲਾਣੇ ਮੁੰਡਿਆਂ ਦੇ ਨਾਲ ਗਏ ਆ। ਤੇ ਜਦੋਂ ਇਹ ਨਾ ਆਇਆ ਤੇ ਉਹ ਮੁੰਡੇ ਇਹਨਾਂ ਦੇ ਨਾਲ ਹੀ ਪੜ੍ਹਾਉਣ ਲੱਗ ਗਏ, ਹੋਰ ਪਾਸੇ ਇਹਨਾਂ ਨੂੰ ਲਈ ਫਿਰੇ। ਤੇ ਜਦੋਂ ਪੁਲਿਸ ਨੂੰ ਇਹਨਾਂ ਨੂੰ ਫੜਾਤਾ, ਥਾਣੇ ਰਿਪੋਰਟ ਕੀਤੀ ਤੇ ਪੁਲਿਸ ਨੂੰ ਇਹਨਾਂ ਨੂੰ ਫੜਾਇਆ।
ਤੇ ਜਦੋਂ ਪੁਲਿਸ ਨੇ ਇਹਨਾਂ ਨੂੰ ਮਾੜਾ ਮੋਟਾ ਦਬਕਾ ਦੁਬਕਾ ਮਾਰਿਆ, ਉਦੋਂ ਇਹ ਮੰਨ ਗਏ ਵੀ ਸਾਨੂੰ ਅਸੀਂ ਨਹਿਰ ਤੇ ਜਾ ਕੇ ਮਾਰਿਆ। ਤੇ ਪੁਲਿਸ ਨੂੰ ਇਹਨਾਂ ਨੇ ਥਾਂ ਵਿਖਾਤਾ, ਉੱਥੇ ਖੂਨ ਖਿਲਰਿਆ ਪਿਆ ਸੀ, ਉਹਦੇ ਵਾਲ ਵੂਲ ਜੇ ਖਿਲਰੇ ਪਏ ਸੀ। ਇਹਨਾਂ ਨੇ ਦੱਸਤਾ ਵੀ ਨਹਿਰ 'ਚ ਸੁੱਟਿਆ, ਉਸੇ ਨਹਿਰ 'ਚ ਉਹਦੀ ਲਾਸ਼ ਸੀ।
ਓਕੇ, ਕਾਰਨ ਕੀ ਹੈਗਾ? ਕੋਈ ਆਇਆ ਸਾਹਮਣੇ ਜਾਂ ਕੀ?
ਕਿਉਂਕਿ ਆਪਸ ਵਿੱਚ ਕੋਈ ਮੁੰਡਿਆਂ ਦੀ ਰੰਜਿਸ਼ ਹੋਊਗੀ। ਓਕੇ। ਤੇ ਉਹ ਬੋਲਦੇ ਚੱਲਦੇ ਸੀਗੇ।
ਓਕੇ, ਕਿਹੜੀ ਕਲਾਸ ਦਾ ਮੁੰਡਾ, ਕਿਹੜੀ ਦਾ ਸੀਗਾ?
11ਵੀਂ ਦਾ ਜੀ।
ਉਹ ਦੂਜੇ ਨਾਲ ਦੇ ਵੀ ਉਸੇ ਕਲਾਸ ਦੇ ਹੀ ਹੈਗੇ?
ਉਹ ਇਹ ਨਾਲ ਹੀ ਪੜ੍ਹਦੇ, ਮੈਨੂੰ ਐਂ ਪੱਕਾ ਪਤਾ ਨਹੀਂ।
Okay, okay.
ਮੇਰਾ ਨਾਮ ਜੀ ਹਿੰਮਤ ਸਿੰਘ ਆ ਤੇ ਮੈਂ ਪਿੰਡ ਸਾਹਿਬ ਚੰਦ ਤੋਂ ਰਹਿਣ ਵਾਲਾ।
ਹਾਂ।
ਮੇਰੇ ਮਾਮੇ ਦਾ ਬੇਟਾ ਜੀ ਮੰਗਤ, ਸ਼ੁੱਕਰਵਾਰ ਦੀ ਰਾਤ ਨੂੰ ਇਹ ਸ਼ਾਮ ਨੂੰ ਘਰੋਂ ਰਲ ਕੇ ਮੁੰਡੇ ਗਏ। ਇਹਨਾਂ ਨੂੰ ਫੋਨ ਫਾਨ ਆਇਆ, ਕਹਿੰਦੇ ਵੀ ਆਜੋ ਆਪਾਂ ਕੋਈ ਪਾਰਟੀ ਵਗੈਰਾ ਕੁਝ ਕਰਨੀ ਆ, ਵੀ ਆਜੋ ਕੁਝ ਬਹਿਨੇ ਆ। ਫੋਨ ਕੀਤਾ, ਇਹ ਗਏ ਜੀ। ਉਸ ਤੋਂ ਬਾਅਦ ਇਹ ਸ਼ਾਮ ਨੂੰ ਘਰੇ ਵਾਪਸ ਨਹੀਂ ਆਇਆ। ਅਸੀਂ ਉਡੀਕਿਆ ਘੰਟਾ 2 ਘੰਟੇ ਉਡੀਕਿਆ ਵੀ ਹੁਣ ਵੀ ਆਇਆ। ਮਾਮੇ ਨੇ ਫੋਨ ਵੀ ਕੀਤਾ, ਕਹਿੰਦਾ ਵੀ ਕਿੱਥੇ ਆ ਤੂੰ, ਘਰੇ ਆ ਜਾ ਮੁੰਡਿਆ। ਤੇ ਉਹ ਕਹਿੰਦੇ ਵੀ ਬਸ ਆਉਣਾ ਡੈਡੀ। ਉਸ ਤੋਂ ਬਾਅਦ ਫਿਰ ਫੋਨ ਲਾਇਆ ਕੋਈ 15-20 ਮਿੰਟਾਂ ਬਾਅਦ, ਘੰਟੇ ਬਾਅਦ, ਪਰ ਫਿਰ ਫੋਨ ਨਹੀਂ ਲੱਗਿਆ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਫਿਰ ਅਸੀਂ ਭਾਲ ਸ਼ੁਰੂ ਕੀਤੀ ਵੀ ਕਿਤੇ ਆਸੇ-ਪਾਸੇ ਕਿਤੇ ਬੈਠੇ ਹੁੰਦੇ ਆ ਮੁੰਡੇ, ਨਹੀਂ ਮਿਲਿਆ, ਕਾਫੀ ਭਾਲਦੇ ਰਹੇ। ਫਿਰ ਹੌਲੀ ਹੌਲੀ ਕੀ ਹੋਇਆ ਜੀ, ਅਸੀਂ ਜਿਹੜੇ ਨਾਲ ਇਹਨਾਂ ਦੇ ਮੁੰਡੇ ਗਏ ਸੀਗੇ, ਉਹਨਾਂ ਨੂੰ ਅਸੀਂ ਪੁੱਛਗਿੱਛ ਕੀਤੀ। ਬਾਅਦ ਵਿੱਚ ਪਤਾ ਲੱਗਿਆ ਉਹਨਾਂ ਦੇ ਜਦੋਂ ਪੁੱਛਗਿੱਛ ਕੀਤੀ ਵੀ ਇਸ ਤਰੀਕੇ ਨਾਲ ਮੁੰਡਾ ਮਾਰਿਆ ਤੇ ਵੀ ਨਹਿਰ ਦੇ ਵਿੱਚ ਸਿੱਟਿਆ। ਫਿਰ ਉਹਦੀ ਭਾਲ ਕੀਤੀ ਜੀ। ਉਸ ਤੋਂ ਬਾਅਦ ਹੁਣ ਪੁਲਿਸ ਵਾਲਿਆਂ ਨੇ ਮਤਲਬ ਕਿ ਜਦੋਂ ਲਿਆਂਦਾ ਤੇ ਉਹਨਾਂ ਨੇ ਹੁਣ ਸਰਕਾਰੀ ਹਸਪਤਾਲ ਮੁਕਤਸਰ ਦੇ ਵਿੱਚ ਕਿਰਾਂ ਲੈ ਕੇ ਗਏ ਆ। ਕੀ ਪਿੰਡ ਦਾ ਨਾਮ? ਲੰਬੀ ਤੋਂ ਜੀ।
ਓਕੇ।
ਲੰਬੀ।
ਅੱਗੇ ਉਹ ਸਿੱਟੀ ਗਈ ਜਾਂ?
ਹਾਂਜੀ, ਬਹੁਤ ਹੀ ਦਰਦਨਾਕ ਉਹਨਾਂ ਦੀ ਡੈੱਡ ਬੋਡੀ ਮੈਂ ਫੋਟੋ ਵੇਖੀ ਹੈ ਜੀ ਹਜੇ। ਮੈਨੂੰ ਫੋਟੋ ਦੇਖ ਕੇ ਇੰਨਾ ਜ਼ਿਆਦਾ ਫੀਲ ਹੋ ਰਿਹਾ ਕਿ ਬਹੁਤ ਜ਼ਿਆਦਾ ਦਰਦਨਾਕ ਤਰੀਕੇ ਨਾਲ।
ਕਿਹੜੀ ਕਲਾਸ ਚ ਪੜ੍ਹਦਾ ਸੀ ਮੁੰਡਾ ਜਿਹੜਾ ਹੈਗਾ ਇਹ, ਜਿਹੜੇ ਮ੍ਰਿਤਕ?
11ਵੀਂ ਕਲਾਸ ਚ ਸੀਗਾ ਜੀ।
ਤੇ ਉਹ ਜਿਹੜੇ ਨਾਲ ਦੇ ਹੈਗੇ ਆ, ਜਿਨ੍ਹਾਂ ਤੇ ਹੈਗਾ ਕਿ ਇਹਨਾਂ ਨੇ ਕੀਤਾ ਹੈਗਾ, ਉਹ ਵੀ ਇਸੇ ਨਾਲ ਦੇ ਕਲਾਸਮੇਟ ਹੀ ਹੈ?
ਨਾਲ ਰਹਿਣ ਵਾਲੇ ਹੀ ਸ਼ਾਇਦ ਹੈਗੇ ਆ ਜੀ ਇਹਨਾਂ ਦੇ ਕਲਾਸ ਦੇ ਵਿੱਚ ਜੀ।
Okay, okay.
ਹਾਂਜੀ।